Update Punjab ਅੱਜ ਨਵੀਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਏ ਹਾਂ। ਜੋ ਆਪ ਸਾਰੇ ਦਰਸ਼ਕਾਂ ਨੂੰ ਪਤਾ ਹੈ ਕਿ ਤਿੰਨ ਰੋਜ਼ਾ ਤੋਂ ਡੀ ਡੀ ਐਫ ਸੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਬਹੁਤ ਸ਼ਾਨਦਾਰ seven side day night all open football cup ਚੱਲ ਰਿਹਾ। ਬਹੁਤ ਸੋਹਣਾ ਅਰੇਂਜਮੈਂਟ ਆ, ਬਹੁਤ ਵਧੀਆ ਤਰੀਕੇ ਨਾਲ ਇਸ ਟੂਰਨਾਮੈਂਟ ਨੂੰ ਅਰੇਂਜ ਕੀਤਾ ਗਿਆ। ਸੋ ਸਭ ਤੋਂ ਵੱਡੀ ਦੇਣ ਆ ਭਾਜੀ ਕਲਾਰਜੀਤ ਸੰਧੂ ਸਾਹਿਬ ਦੀ ਕਿ ਜਿਨ੍ਹਾਂ ਨੇ ਬਹੁਤ ਹੀ ਲੰਮੇ ਸਮੇਂ ਤੋਂ ਇਹ ਮਿਹਨਤ ਕਰਕੇ ਆਹ ਦਿਨ ਜਿਹੜਾ ਵਾ ਅੱਗੇ ਲਿਆਂਦਾ ਕਿ ਇੱਕ ਫੁੱਟਬਾਲ ਦੀ ਨਰਸਰੀ ਜਿਹੜੀ ਉਹ ਮਾਝੇ ਜ਼ਿਲ੍ਹੇ ਮਾਝੇ ਦੇ ਅੰਦਰ ਤਰਨਤਾਰਨ ਜ਼ਿਲ੍ਹੇ ਵਿੱਚ ਜਿਹੜੀ ਆ ਤਿਆਰ ਕੀਤੀ ਆ। ਅਤੇ ਉਸ ਦੇ ਨਾਲ ਨਾਲ ਸਭ ਤੋਂ ਵੱਡੀ ਚੀਜ਼ ਜਿਹੜੀ ਆ ਉਹ ਤੁਹਾਨੂੰ ਅਸੀਂ ਦਰਸ਼ਕਾਂ ਦੇ ਸਾਹਮਣੇ ਲਿਆਉਣਾ ਚਾਹੁੰਦੇ ਹਾਂ ਕਿ ਇਸ ਨਗਰ ਵਿੱਚ ਲਗਾਤਾਰ ਤਿੰਨ ਸਾਲ ਤੋਂ ਜਿਹੜਾ seven side day night football cup ਚੱਲਦਾ, ਜਿਹਦੇ ਵਿੱਚ ਸਭ ਤੋਂ ਵੱਡੀ ਸੇਵਾ ਜਿਹੜੀ ਫਸਟ ਏਡ ਦੀ ਦਿੱਤੀ ਜਾ ਰਹੀ ਆ। ਇਹ ਇਕੱਲੇ ਪਲੇਅਰਾਂ ਵਾਸਤੇ ਨਹੀਂ ਆ, ਮਤਲਬ ਜਿਹੜੇ ਹੋਰ ਵੀ ਦਰਸ਼ਕ ਆਪਣੇ ਕੋਲ ਇੱਥੇ ਮੈਚ ਵੇਖਣ ਆਉਂਦੇ ਆ ਉਹਨਾਂ ਵਾਸਤੇ ਵੀ ਅਵੇਲੇਬਲ ਆ। ਸੋ ਸਾਡੇ ਬਿੱਲਾ ਭਾਜੀ ਹੋਣੀ ਜਿਹੜੇ ਲੰਮੇ ਸਮੇਂ ਤੋਂ ਇਸ ਚੀਜ਼ ਦੇ ਨਾਲ ਜੁੜੇ ਆ ਕਿ ਉਹਨਾਂ ਦੇ ਅੰਦਰ ਫੁੱਟਬਾਲ ਆ ਵੇਖ ਕੇ ਜਾਂ ਬੱਚਿਆਂ ਵੱਲ ਵੇਖ ਕੇ ਜਾਂ ਉਹਨਾਂ ਦੇ ਪਿੰਡ ਦੇ ਬੱਚੇ ਜਿਹੜੇ ਉਹ ਨਸ਼ਿਆਂ ਤੋਂ ਦੂਰ ਰਹਿਣ, ਅਤੇ ਉਹ ਇਹ ਜਿਹੜੀ ਤਿੰਨ ਸਾਲ ਤੋਂ ਸੇਵਾ ਨਿਭਾਉਂਦੇ ਆ ਰਹੇ ਆ ਅਤੇ ਪਰਸੋਂ ਰੋਜ਼ ਤੋਂ ਵੀ ਸੇਵਾ ਉਹਨਾਂ ਦੀ ਕੰਟੀਨਿਊ ਜਾਰੀ ਆ। ਆਪਾਂ ਉਹਨਾਂ ਨਾਲ ਥੋੜ੍ਹੀ ਬਹੁਤੀ ਗੱਲਬਾਤ ਕਰਨ ਵਾਸਤੇ ਬੈਠੇ ਹਾਂ। ਸੋ ਧੰਨਵਾਦ ਕਰਦੇ ਬਿੱਲੇ ਭਾਈ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਭਾਜੀ, ਜਿੰਨੇ ਚਿਰ ਤੋਂ ਟੂਰਨਾਮੈਂਟ ਚੱਲਦਾ ਆ ਰਿਹਾ, ਤਿੰਨ ਸਾਲ ਤੋਂ ਤੁਸੀਂ ਇਹ ਸੇਵਾ ਨਿਭਾਉਂਦੇ ਆ ਰਹੇ ਹੋ।
ਹਾਂਜੀ, ਮੈਂ ਸ਼ੁਰੂ ਤੋਂ ਹੀ ਜਿਸ ਤਰ੍ਹਾਂ ਆਪਾਂ ਗਰਾਊਂਡ ਨਾਲ ਜੁੜੇ ਹੋਏ ਹਾਂ ਅਤੇ ਜਿੱਦਾਂ ਡੀ ਡੀ ਐਫ ਕਲੱਬ ਕਾਫੀ ਟਾਈਮ ਤੋਂ ਮਤਲਬ ਇਹ ਗਰਾਊਂਡ ਨੂੰ ਬਣਾਉਣ ਲਈ, ਜਿੱਦਾਂ ਕਲਾਰਜੀਤ ਕੋਚ ਨੇ ਇਹ ਕਾਫੀ ਸਮੇਂ ਤੋਂ ਛੋਟੇ ਹੁੰਦਿਆਂ ਤੋਂ ਹੀ ਦੇਖਦੇ ਆ ਰਹੇ ਵੀ ਇਹ ਗਰਾਊਂਡ ਨਾਲ ਜੁੜੇ ਆ, ਮੋਟੀਵੇਟ ਇਹਨਾਂ ਨੂੰ ਵੇਖ ਕੇ ਸਾਰੇ ਬੱਚੇ ਹੁੰਦੇ ਆ। ਸੋ ਇਹਨਾਂ ਦੇ ਨਾਲ ਜੁੜੇ, ਇਹਨਾਂ ਦੇ ਨਾਲ ਨਾਲ ਸਾਡੇ ਬੱਚੇ ਵੀ ਜਿੱਦਾਂ ਨਸ਼ਿਆਂ ਤੋਂ ਦੂਰ ਨੇ, ਤੋ ਸਾਨੂੰ ਇਸ ਚੀਜ਼ ਦਾ ਲਾਭ ਵੀ ਹੁੰਦਾ ਹੈ ਅਤੇ ਸਾਡੇ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਖੇਡਦੇ ਰਹਿਣ।
ਬਿਲਕੁਲ।
ਅਤੇ ਅਸੀਂ ਭਾਈ ਹੁਣਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਚੌਵੀ ਘੰਟੇ, ਜਦੋਂ ਵੀ ਇਹਨਾਂ ਨੂੰ ਲੋੜ ਹੁੰਦੀ ਹੈ ਅਸੀਂ ਇਹਨਾਂ ਦੇ ਨਾਲ ਹੁੰਦੇ ਹਾਂ ਅਤੇ ਅੱਗੇ ਤੋਂ ਵੀ ਨਾਲ ਰਵਾਂਗੇ, ਜੁੜੇ ਰਵਾਂਗੇ ਜਿੰਨਾ ਚਿਰ ਸਾਡੀ ਸੇਵਾ ਇਹਨਾਂ ਨੇ ਲਾਈ ਆ। ਅਤੇ ਇਹ ਸੇਵਾ ਸਿਰਫ ਗਰਾਊਂਡ ਦੇ ਵਿੱਚ ਪਲੇਅਰਾਂ ਲਈ ਨਹੀਂ, ਚੌਵੀ ਘੰਟੇ ਜਿੰਨੇ ਵੀ ਆਪਣੇ ਦਰਸ਼ਕ ਵੀ ਆਉਂਦੇ ਜਾਂ ਕੋਈ ਵੀ ਆ, ਉਹਨਾਂ ਦੇ ਨਾਲ ਜੁੜੇ ਹਾਂ ਅਤੇ ਜੁੜੇ ਰਵਾਂਗੇ।
ਇਹ ਭਾਜੀ ਜਿੱਦਾਂ ਆਪਣੇ ਕੋਲ ਰਾਤ ਨੂੰ ਦਰਸ਼ਕ ਆਉਂਦੇ ਆ ਟੂਰਨਾਮੈਂਟ ਵੇਖਣ, ਉਹਨਾਂ ਵਾਸਤੇ ਵੀ ਸਹੂਲਤ ਨਾਲ ਕਿ ਜਾਂ ਇਕੱਲੇ ਪਲੇਅਰਾਂ ਵਾਸਤੇ ਹੀ ਆ?
ਨਹੀਂ ਨਹੀਂ, ਉਹਨਾਂ ਵਾਸਤੇ ਵੀ ਚੌਵੀ ਘੰਟੇ ਸਹੂਲਤ ਆ। ਮਤਲਬ ਆਪਾਂ ਜਦੋਂ ਵੀ ਆਪਾਂ ਨੂੰ ਯਾਦ ਕਰਦੇ, ਕਾਲ ਕਰਦੇ, ਜਿਸ ਤਰ੍ਹਾਂ ਆਪਣੇ ਕਮੈਂਟਰ, ਆਪਾਂ ਉਸੇ ਟਾਈਮ ਹਾਜ਼ਰ ਹਾਂ। ਸਾਡੀ ਫਸਟ ਏਡ ਦੀ ਸਾਰੀ ਟੀਮ ਸਾਡੇ ਨਾਲ ਆ।
ਜਿਸ ਤਰ੍ਹਾਂ ਦਾ ਭਾਜੀ ਇਹ ਅਰੇਂਜਮੈਂਟ ਆ ਅਸੀਂ ਦੇਖ ਰਹੇ ਹਾਂ ਕਾਫੀ ਦਿਨਾਂ ਤੋਂ, ਬਹੁਤ ਸੋਹਣਾ ਅਰੇਂਜਮੈਂਟ ਆ, ਮਤਲਬ ਜਿਹਦੀ ਸਿਫਤ ਜਿੰਨੀ ਕੀਤੀ ਜਾਵੇ ਥੋੜ੍ਹੀ ਆ ਕਿ ਪਲੇਅਰਾਂ ਦੇ ਬਹਿਣ ਵਾਸਤੇ, ਪਲੇਅਰਾਂ ਦੇ ਆਇਆਂ ਵਾਸਤੇ ਲੰਗਰ ਪਾਣੀ ਦੀ ਬਹੁਤ ਵਧੀਆ ਅਰੇਂਜਮੈਂਟ ਆ, ਗਰਾਊਂਡ ਬਹੁਤ ਸੋਹਣੀ ਆ ਅਤੇ ਮਤਲਬ ਚੰਗੇ ਚੰਗੇ ਪਲੇਅਰ ਇਸ ਗਰਾਊਂਡ ਵਿੱਚ ਖੇਡਣ ਵਾਸਤੇ ਆ ਰਹੇ ਆ। ਕਿੰਨੇ ਕੁ ਦਿਨਾਂ ਤੋਂ ਤੁਹਾਨੂੰ ਲੱਗਦਾ ਇਹ ਤਿਆਰੀ ਚੱਲ ਰਹੀ ਹੈ ਇਸ ਇਹਨਾਂ ਦੀ ਟੀਮ ਦੀ?
ਦੇਖੋ ਜੀ, ਤਿਆਰੀ ਤਾਂ ਦੋ ਮਹੀਨੇ ਪਹਿਲਾਂ ਹੀ ਚੱਲਣ ਲੱਗ ਪੈਂਦੀ ਆ, ਕਿਉਂਕਿ ਕਾਫੀ ਟਾਈਮ ਗਰਾਊਂਡ ਸਾਫ਼ ਕਰਨੀ, ਗਰਾਊਂਡ ਦੇ ਵਿੱਚ ਮੈਨੇਜਮੈਂਟ ਸਾਰੀ ਕਰਨੀ, ਬੜਾ ਟਾਈਮ ਇਹਦੇ ਵਾਸਤੇ ਚਾਹੀਦਾ। ਅਤੇ ਸਾਰੇ ਪਲੇਅਰ ਹੀ ਇੱਥੋਂ ਚੰਗੇ ਚੰਗੇ ਅਕੈਡਮੀਆਂ ਦੇ ਵਿੱਚ ਗਏ, ਉਹਨਾਂ ਦਾ ਵੀ ਟਾਈਮ ਲੈਣਾ ਹੁੰਦਾ ਹੈ। ਅਤੇ ਸਾਰੇ ਵੀ ਮਤਲਬ ਆਰ ਸੀ ਐਫ 'ਚ ਆ ਕਈ ਸਾਡੇ ਜਵਾਨ ਜਿਹੜੇ ਇੱਥੋਂ ਖੇਡ ਕੇ ਮਤਲਬ ਅਗਲੇ ਗਏ ਆ, ਸਰਕਾਰੀ ਜੋਬਾਂ 'ਤੇ ਹੋ ਗਏ ਆ, ਫਿਰ ਉਹਨਾਂ ਤੋਂ ਟਾਈਮ ਲੈ ਕੇ ਫਿਰ ਡੇਲੀ ਜਿੱਦਾਂ ਇਹਨਾਂ ਦੀ ਮੀਟਿੰਗ ਹੁੰਦੀ ਆ, ਸ਼ਾਮ ਨੂੰ ਇੱਥੇ ਇਕੱਠੇ ਹੁੰਦੇ ਆ, ਫਿਰ ਉਸ ਤੋਂ ਬਾਅਦ ਟਾਈਮ ਕੱਢ ਕੇ ਜੋ ਜੋ ਵੀ ਮੈਨੇਜਮੈਂਟ ਨੇ ਕਰਨਾ ਹੁੰਦਾ ਗਰਾਊਂਡ ਬਾਰੇ, ਉਹ ਸਾਰਾ ਕੁਝ ਹੀ ਤਰੀਕੇ ਵਾਈਜ਼ ਟਾਈਮ ਸਿਰ ਹੁੰਦਾ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਾਂ ਬਿੱਲੇ ਭਾਜੀ ਦਾ ਕਿ ਜਿਨ੍ਹਾਂ ਨੇ ਵਧੀਆ ਤਰੀਕੇ ਨਾਲ ਆਪਣੀ ਸੇਵਾ ਨਿਭਾ ਰਹੇ ਆ, ਕਿਉਂਕਿ ਪਹਿਲੀ ਗੱਲ ਤੇ ਆਪਾਂ ਅਰਦਾਸ ਕਰਦੇ ਹਾਂ ਕਿ ਕਦੀ ਪਲੇਅਰਾਂ ਨੂੰ ਮਤਲਬ ਇਸ ਚੀਜ਼ ਦੀ ਲੋੜ ਨਾ ਪਵੇ, ਤੇ ਪਰ ਫਿਰ ਵੀ ਇਹ ਚੀਜ਼ਾਂ ਜ਼ਰੂਰੀ ਆ, ਕਿਉਂਕਿ ਜਿਹੜੀ ਇਹ ਸੱਟ ਇੱਕ ਪਲੇਅਰ ਦਾ ਹਿੱਸਾ ਵਾ ਚੱਲਦੇ ਮੈਚ ਵਿੱਚ, ਤੇ ਉਹਦੇ ਵਾਸਤੇ ਤੁਸੀਂ ਇਹ ਸੇਵਾ ਨਿਭਾ ਰਹੇ ਹੋ।
ਲੋੜ ਨਾ।
ਆਪਾਂ ਫਿਰ ਤੋਂ ਧੰਨਵਾਦ ਕਰਦੇ ਹਾਂ। ਨਾਲ ਹੀ ਆਪਾਂ ਦਰਸ਼ਕਾਂ ਨੂੰ ਸੱਦਾ ਦਿੰਦੇ ਹਾਂ ਕਿ ਅੱਜ ਦੇ ਮੈਚ ਸ਼ੁਰੂ ਹੋਣ ਲੱਗੇ ਆ, ਸਾਰੇ ਵੀਰ ਪਹੁੰਚੋ, ਰੌਣਕਾਂ ਨੂੰ ਵਧਾਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।